ਕੀ ਤੁਹਾਨੂੰ ਪਤਾ ਹੈ ਕਿ ਹਲਦੀ ਦਾ ਇੰਨਾ ਕੁ ਚਮਚਾ ਲਿਆ ਤੁਹਾਡੀ ਜ਼ਿੰਦਗੀ ਦੇ ਵਿੱਚ ਕੀ ਕੁਝ ਬਦਲ ਸਕਦਾ ਹੈ?
ਤੁਸੀਂ ਦੇਖੋ ਜੀ, ਰੋਗਾਂ ਦੇ ਰੋਗ ਠੀਕ ਕਰ ਦਿੰਦੀ ਹੈ ਇਹ।
ਰੋਗਾਂ ਦੇ ਰੋਗ।
ਰੋਗਾਂ ਦੇ ਰੋਗ ਠੀਕ ਕਰ ਦਿੰਦੀ ਹੈ। ਜਿਹੜੇ ਬੰਦੇ ਕਹਿੰਦੇ ਅਸੀਂ ਬਹੁਤ ਰੋਗੀ ਆ, ਚਮੜੀ ਦਾ ਰੋਗ ਹੁੰਦਾ ਉਹਨਾਂ ਲੋਕਾਂ ਵਾਸਤੇ ਕਾਰੀਗਰ ਆ, ਲੀਵਰ ਦਾ ਰੋਗ ਹੁੰਦਾ ਉਹਨਾਂ ਲੋਕਾਂ ਵਾਸਤੇ ਕਾਰੀਗਰ ਆ।
ਹੂੰ ਹੂੰ
ਸਾਡੇ ਕੋਲ ਇੱਕ ਲੇਡੀ ਸੀਗੇ amritsar ਦੇ, ਉਹਨਾਂ ਨੂੰ ਪੂਰਾ ਸਰੀਰ ਸੁੱਜਿਆ ਹੋਇਆ।
ਹੂੰ
ਅਸੀਂ ਉਹਨਾਂ ਨੂੰ ਇਕੱਲਾ ਮਹਾਰਾਜਾ ਸ਼ਾਹੀ ਸ਼ਰਬਤ ਪਿਆਇਆ।
ਹੂੰ
ਮਹਾਰਾਜਾ ਸ਼ਾਹੀ ਸ਼ਰਬਤ ਪੀਣ ਤੋਂ ਬਾਅਦ ਪੰਦਰਾਂ ਦਿਨ ਬਾਅਦ ਕਹਿੰਦੇ ਮੇਰੀ ਸੋਜ ਅੱਧੀ ਰਹਿ ਗਈ।
ਹੂੰ
ਹੁਣ ਉੱਥੋਂ ਆਪਾਂ ਨੂੰ ਗੱਲ ਸਮਝ ਲੱਗਦੀ ਆ ਵੀ ਲਿਵਰ ਸਟਰੋਂਗ ਹੋਇਆ, ਲਿਵਰ ਨੇ ਸਟਰੋਂਗ ਹੋ ਗਿਆ ਕਿਆ ਕਿ ਆਪਣੇ ਸਾਰੇ ਹੀ ਕੰਮ ਸਾਂਭ ਲਏ।
ਹੂੰ
ਮਹਾਰਾਜਾ ਸ਼ਾਹੀ ਸ਼ਰਬਤ ਇਕੱਲਾ ਮਤਲਬ ਹਲਦੀ ਵਾਲਾ ਚੀਜ਼ਾਂ ਵਾਸਤੇ ਨਹੀਂ ਕੰਮ ਕਰਦਾ, ਹੋਰ ਬੜੀਆਂ ਚੀਜ਼ਾਂ ਦੇ ਵਿੱਚ ਕੰਮ ਕਰਦਾ।
ਹੂੰ ਜਿਵੇਂ ਕਿ
ਫੈਟੀ ਲਿਵਰ ਹੋ ਗਿਆ, ਕੋਲੈਸਟਰੋਲ ਹੋ ਗਿਆ, ਯੂਰਿਕ ਐਸਿਡ ਹੋ ਗਿਆ, ਸਕਿਨ ਇਨਫੈਕਸ਼ਨ ਹੋ ਗਈ।
ਹੂੰ
ਹੇਅਰ ਫਾਲ ਵਾਲੇ ਤੁਸੀਂ ਦੇਖੇ ਬੜੇ ਹੈਰਾਨ ਮੰਨਿਆ ਸੀ ਵੀ ਯਾਰ ਹੇਅਰ ਫਾਲ ਨੂੰ ਕਿਵੇਂ ਇਹ ਠੀਕ ਕਰ ਰਿਹਾ ਵਾ।
ਹੂੰ ਹੂੰ
ਤੁਸੀਂ ਸਵੇਰੇ ਉੱਠ ਕੇ ਇੱਕ ਚਮਚਾ ਹਲਦੀ ਦਾ ਘੋਲ ਕੇ ਦੁੱਧ ਦਾ ਪੀਆ ਕਰੋ।
ਠੀਕ ਹੈ।
ਇੱਕ ਤਾਂ ਹੱਡੀਆਂ ਨੂੰ ਜਾਨ ਦਿੰਦਾ, ਵਾਲਾਂ ਨੂੰ ਜਾਨ ਦਿੰਦਾ, ਅੱਖਾਂ ਨੂੰ ਜਾਨ ਦਿੰਦਾ, ਦਿਮਾਗ ਨੂੰ ਜਾਨ ਦਿੰਦਾ।
ਹੂੰ ਹੂੰ
ਕਿਸੇ ਪ੍ਰਕਾਰ ਦੀ ਕਮਜ਼ੋਰੀ ਸਰੀਰ 'ਚ ਹੋਵੇ ਤੇ ਹਲਦੀ ਹਿੰਮਤ ਰੱਖਦੀ ਉਹਦੀ ਰਿਪੇਅਰ ਕਰਨ ਦੇ।
ਹੂੰ
ਹਲਦੀ ਦੀ ਪਿਓਰੈਸਟ ਫਾਰਮ ਨੂੰ ਕਹਿੰਦੇ ਆ ਕਰਕੂਮਾਈਨ, ਜੋ ਕਿ ਹਲਦੀ ਚੋਂ ਹੀ ਨਿਕਲਦੀ ਆ।
ਠੀਕ ਹੈ।
ਤੇ ਮੈਂ ਹੈਰਾਨ ਮੰਨਦਾ ਆਪਣੇ ਪਿੰਡਾਂ ਦੇ ਵਿੱਚ ਅੱਜ ਦੀ ਡੇਟ 'ਚ ਲੋਕ ਘਰੇ ਨਹੀਂ ਹਲਦੀ ਪੀ ਰਹੇ, ਕੁਰਕੂਮਾਈਨ ਦੇ ਕੈਪਸੂਲ ਖਾ ਰਹੇ ਨੇ।
ਹੂੰ ਹੂੰ
ਮੈਂ ਕਿਹਾ ਵਾਹ ਉਹ ਵਾਹ, ਤੁਹਾਡੇ ਘਰੇ ਤੁਹਾਡੇ ਹਲਦੀ ਪਈ ਹੈ, ਜਿਹੜੀ ਹਲਦੀ ਤੁਸੀਂ ਘਰੇ ਆਪ ਲੈ ਕੇ ਆਏ ਹੋ ਬਾਜ਼ਾਰੋਂ ਉਹੀ ਤਾਂ ਕੁਰਕੂਮਾਈਨ ਆ।
ਹੂੰ ਹੂੰ
ਉਹ ਕਹਿੰਦੇ ਨਹੀਂ ਨਹੀਂ ਜੀ, ਸਾਨੂੰ ਸਮਝਾਉਣ ਵਾਲੇ ਨੇ ਸਮਝਾਇਆ ਵੀ ਇਹ ਤੁਹਾਡੇ ਕਾਰਟਲੇਜ ਨੂੰ ਵੀ ਇੰਪਰੂਵ ਕਰ ਦਿੰਦਾ, ਤੁਹਾਡੀ ਬੋਨ ਡੈਂਸਿਟੀ ਨੂੰ ਇੰਪਰੂਵ ਕਰ ਦਿੰਦਾ, ਤੁਹਾਡੇ ਸਾਰੇ ਸਰੀਰ ਦੀ ਊਰਜਾ ਵਧਾ ਦਿੰਦਾ।
ਹੂੰ
ਅਤੇ ਜਦੋਂ ਅਸੀਂ ਜਿੰਮ ਤੋਂ ਬਾਅਦ ਕੁਰਕੂਮਾਈਨ ਦਾ ਕੈਪਸੂਲ ਖਾ ਲੈਂਦੇ ਹਾਂ, ਸਾਨੂੰ ਸਾਰਾ ਦਿਨ ਐਨਰਜੀ ਵੀ ਲੱਗਦੀ ਆ।
ਹੂੰ ਹੂੰ ਹੂੰ
ਅਤੇ ਜੇਕਰ ਕਿਸੇ ਇਨਸਾਨ ਨੂੰ ਸੱਟ ਫੇਟ ਲੱਗੀ ਹੋਵੇ, ਉਹਨੂੰ ਦੋ ਕੈਪਸੂਲ ਕੁਰਕੂਮਾਈਨ ਦੇ ਦੇ ਦਿਓ, ਉਹਦਾ ਦਰਦ ਠੀਕ ਹੋਣਾ ਸ਼ੁਰੂ ਹੋ ਜਾਂਦਾ।
ਹੂੰ ਹੂੰ
ਅਤੇ ਮੈਂ ਕਿਹਾ ਹਲਦੀ ਕੀ ਕਰਦੀ ਹੈ ਜੀ? ਹੁਣ ਤੁਸੀਂ ਦੇਖਿਆ ਹੋਊਗਾ ਉਹ ਹਲਦੀ ਦਾ ਦਿੰਦੇ ਸੀਗੇ ਅਤੇ ਦੁੱਧ ਦੇ ਨਾਲ ਦਿੰਦੇ ਸੀ। ਦੁੱਧ ਦੇ ਵਿੱਚ ਪ੍ਰੋਟੀਨ ਹੁੰਦਾ ਕੈਸੀਨ ਦਾ, ਵੇ ਪ੍ਰੋਟੀਨ ਵੀ ਇਹਦੇ ਵਿੱਚ ਪਾਇਆ ਜਾਂਦਾ, ਬਟ ਉਹਦੇ ਪ੍ਰੋਸੈਸ ਅੱਗੇ ਦੇ ਅੱਗੇ ਕਰਨਾ ਪੈਂਦਾ ਵਾ।
ਹੂੰ ਠੀਕ ਹੈ।
ਜਿਹੜਾ ਕੈਸੀਨ ਪ੍ਰੋਟੀਨ ਆ, ਇਹਦੀ ਸਭ ਤੋਂ ਪਿਆਰੀ, ਸਭ ਤੋਂ ਵਧੀਆ, ਸਭ ਤੋਂ ਚੰਗੀ ਖਾਸੀਅਤ ਕੀ ਆ?
ਹੂੰ ਕੀ ਤੁਹਾਨੂੰ ਪਤਾ ਹੈ ਕਿ ਹਲਦੀ ਦਾ ਇੰਨਾ ਕੁ ਚਮਚਾ ਲਿਆ ਤੁਹਾਡੀ ਜ਼ਿੰਦਗੀ ਦੇ ਵਿੱਚ ਕੀ ਕੁਝ ਬਦਲ ਸਕਦਾ ਹੈ? ਸਤਿ ਸ਼੍ਰੀ ਅਕਾਲ ਜੀ, haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasif farooqi। ਤੇ ਅੱਜ ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਹਾਂ ਜੇਡੀ ayurveda, ਜਿੱਥੋਂ ਦੇ ਪ੍ਰਬੰਧਕ ਯੋਧਾ ਸਿੰਘ ਹੋਰਾਂ ਦੀਆਂ ਵੀਡੀਓਜ਼ ਇਸ ਵੇਲੇ ਸੋਸ਼ਲ ਮੀਡੀਆ ਤੇ ਜੇਕਰ ਅਸੀਂ ਕਹਿ ਲਈਏ ਕਿ ਤਰਥੱਲੀ ਮਚਾ ਰਹੀਆਂ ਨੇ ਤਾਂ ਇਹਦੇ ਵਿੱਚ ਕੋਈ ਅਤਿਕਥਨੀ ਨਹੀਂ ਹੋਏਗੀ। ਬਹੁਤ ਲੋਕ ਪਸੰਦ ਕਰਦੇ ਨੇ, ਨੁਸਖੇ ਬੜੇ ਵਾਇਰਲ ਹੋ ਰਹੇ ਨੇ, ਗੱਲਾਂ ਬੜੀਆਂ ਲੋਕ ਸੁਣਦੇ ਨੇ ਉਹਨਾਂ ਦੀਆਂ। ਤੇ ਅੱਜ ਜਿਹੜਾ ਖੁਲਾਸਾ ਅੱਜ ਯੋਧਾ ਸਿੰਘ ਹਲਦੀ ਬਾਬਤ, ਖਾਸ ਕਰਕੇ ਅੱਧਾ ਚਮਚਾ ਹਲਦੀ ਬਾਬਤ ਕਰਨ ਜਾ ਰਹੇ ਨੇ। ਮੈਨੂੰ ਲੱਗਦਾ ਹੈ ਕਿ ਜਿਹੜਾ ਸ਼ਖਸ ਇਹ ਵੀਡੀਓ ਸੁਣ ਲੇਗਾ, ਲਾਸਟ ਤੱਕ ਦੇਖ ਲੇਗਾ, ਤੇ ਉਹਨੂੰ ਈਵਨ ਕਿ ਜੇ ਲੋਕ ਜਿਹੜੇ ਜਿੰਮਾਂ ਦੇ ਵਿੱਚ ਜਾਂਦੇ ਨੇ, ਉਹਨਾਂ ਨੂੰ ਜਿੰਮ ਦੇ ਵਿੱਚ ਜਾ ਕੇ ਪ੍ਰੋਟੀਨ ਖਾਣ ਦੀ ਵੀ ਜ਼ਰੂਰਤ ਮਹਿਸੂਸ ਨਹੀਂ ਹੋਣੀ। ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਗੱਲ ਕਹਿ ਰਹੇ ਨੇ ਯੋਧਾ ਸਿੰਘ। ਕੀ ਕਾਰਨ ਹੈ ਕਿ ਹਲਦੀ ਨੂੰ ਇੰਨੀ ਜ਼ਿਆਦਾ ਮਹੱਤਤਾ ਦਿੰਦੇ ਨੇ ਆਪਣੀ ਲਾਈਫ ਦੇ ਵਿੱਚ, ਔਰ ਇਹਦਾ ਇਸਤੇਮਾਲ ਕਰਨ ਦਾ ਇੱਕ ਅੱਜ ਅਨੋਖਾ ਤਰੀਕਾ ਤੁਹਾਡੇ ਨਾਲ ਅਸੀਂ ਸ਼ੇਅਰ ਕਰਨ ਵਾਲੇ ਹਾਂ, ਉਹ ਤਰੀਕਾ ਜਿਹੜਾ ਅੱਜ ਤੱਕ ਮੈਨੂੰ ਲੱਗਦਾ ਕਿ ਸ਼ਾਇਦ ਹੀ ਕਿਸੇ ਨੂੰ ਪਤਾ ਹੋਵੇ। ਯੋਧਾ ਜੀ, ਬਹੁਤ ਬਹੁਤ ਸਵਾਗਤ ਹੈ ਜੀ ਇੱਕ ਵਾਰ ਫਿਰ ਤੋਂ ਹਕੀਕਤ ਟੀਵੀ ਪੰਜਾਬੀ ਤੇ।
ਸਤਿ ਸ਼੍ਰੀ ਅਕਾਲ ਜੀ ਜਿੰਨੇ ਵੀ ਦਰਸ਼ਕ ਇਸ ਵਕਤ ਵੀਡੀਓ ਵੇਖ ਰਹੇ ਨੇ। ਤੇ ਫਰੂਕੀ ਜੀ, ਆਹ ਅੱਜ ਆਪਾਂ ਜਿਹੜੀ ਗੱਲ ਕਰਨ ਲੱਗੇ ਆ, ਵੈਸੇ ਜਿੰਨੇ ਬਜ਼ੁਰਗ ਨੇ ਨਾ ਜੀ, ਉਹਨਾਂ ਨੂੰ ਬੜਾ ਇਸ ਚੀਜ਼ ਦਾ ਸੀਗਾ ਵੀ ਕਹਿ ਲਓ ਸਤਿਕਾਰ ਸੀਗਾ ਇਹਨਾਂ ਚੀਜ਼ਾਂ ਦਾ। ਉਹਨਾਂ ਨੂੰ ਤੁਸੀਂ ਜੀਰੇ ਦਾ ਫਰਕ ਪੁੱਛ ਲਓ ਵੀ ਜੀਰੇ ਦਾ ਫਾਇਦੇ ਕੀ ਨੇ, ਉਹ ਜੀਰੇ ਦੇ ਫਾਇਦੇ ਦੱਸ ਦਿੰਦੇ ਨੇ। ਉਹਨਾਂ ਨੂੰ ਤੁਸੀਂ ਅਮਰੂਦ ਦੇ ਫਾਇਦੇ ਪੁੱਛ ਲਓ, ਅਮਰੂਦ ਦੇ ਵੀ ਫਾਇਦੇ ਦੱਸ ਦਿੰਦੇ ਨੇ। ਹੁਣ ਪ੍ਰੋਬਲਮ ਇੱਥੇ ਇਹ ਆ ਗਈ, ਸਾਨੂੰ ਮਾਰਕੀਟ ਦੇ ਵਿੱਚ ਤੁਸੀਂ ਦੇਖਿਆ ਉਹ ਕਰੂਕੋਮੀਨ ਕਰਕੇ ਕੈਪਸੂਲ ਮਿਲਦੇ ਨੇ ਜਿਹੜੇ ਤੁਹਾਡੇ ਜੋੜਾਂ ਵਾਸਤੇ ਵਧੀਆ ਮੰਨੇ ਜਾਂਦੇ ਨੇ।
ਹਾਂਜੀ। ਹੂੰ ਹੂੰ
ਕੁਰਕੋਮਾਈਨ ਹੈ ਕੀ ਚੀਜ਼?
ਹੂੰ
ਹਲਦੀ ਦੀ ਪਿਓਰੈਸਟ ਫਾਰਮ ਨੂੰ ਕਹਿੰਦੇ ਆ ਕਰੂਕੋਮਾਈਨ, ਜੋ ਕਿ ਹਲਦੀ ਚੋਂ ਹੀ ਨਿਕਲਦੀ ਆ।
ਠੀਕ ਹੈ।
ਤੇ ਮੈਂ ਹੈਰਾਨ ਮੰਨਦਾ ਆਪਣੇ ਪਿੰਡਾਂ ਦੇ ਵਿੱਚ ਅੱਜ ਦੀ ਡੇਟ 'ਚ ਲੋਕ ਘਰੇ ਨਹੀਂ ਹਲਦੀ ਪੀ ਰਹੇ, ਕੁਰਕੋਮਾਈਨ ਦੇ ਕੈਪਸੂਲ ਖਾ ਰਹੇ ਨੇ।
ਹੂੰ ਹੂੰ
ਮੈਂ ਕਿਹਾ ਵਾਹ ਉਹ ਵਾਹ, ਤੁਹਾਡੇ ਘਰੇ ਤੁਹਾਡੇ ਹਲਦੀ ਪਈ ਹੈ, ਜਿਹੜੀ ਹਲਦੀ ਤੁਸੀਂ ਘਰੇ ਆਪ ਲੈ ਕੇ ਆਏ ਹੋ ਬਾਜ਼ਾਰੋਂ, ਉਹੀ ਤਾਂ ਕੁਰਕੋਮੀਨ ਆ।
ਹੂੰ
ਉਹ ਕਹਿੰਦੇ ਨਹੀਂ ਨਹੀਂ ਜੀ, ਸਾਨੂੰ ਸਮਝਾਉਣ ਵਾਲੇ ਨੇ ਸਮਝਾਇਆ ਵੀ ਇਹ ਤੁਹਾਡੇ ਕਾਰਟਲੇਜ ਨੂੰ ਵੀ ਇੰਪਰੂਵ ਕਰ ਦਿੰਦਾ, ਤੁਹਾਡੀ ਬੋਨ ਡੈਂਸਿਟੀ ਨੂੰ ਇੰਪਰੂਵ ਕਰ ਦਿੰਦਾ, ਤੁਹਾਡੇ ਸਾਰੇ ਸਰੀਰ ਦੀ ਊਰਜਾ ਵਧਾ ਦਿੰਦਾ। ਤੇ ਜਦੋਂ ਅਸੀਂ ਜਿੰਮ ਤੋਂ ਬਾਅਦ ਕੁਰਕੋਮਾਈਨ ਦਾ ਕੈਪਸੂਲ ਖਾ ਲੈਂਦੇ ਹਾਂ, ਸਾਨੂੰ ਸਾਰਾ ਦਿਨ ਐਨਰਜੀ ਵੀ ਲੱਗਦੀ ਆ।
ਹੂੰ
ਤੇ ਜੇਕਰ ਕਿਸੇ ਇਨਸਾਨ ਨੂੰ ਸੱਟ ਫੇਟ ਲੱਗੀ ਹੋਵੇ, ਉਹਨੂੰ ਦੋ ਕੈਪਸੂਲ ਕੁਰਕੋਮਾਈਨ ਦੇ ਦੇ ਦਿਓ, ਉਹਦਾ ਦਰਦ ਠੀਕ ਹੋਣਾ ਸ਼ੁਰੂ ਹੋ ਜਾਂਦਾ। ਤੇ ਮੈਂ ਕਿਹਾ ਹਲਦੀ ਕੀ ਕਰਦੀ ਹੈ ਜੀ?
ਜੀ।
ਸੇਮ ਟੂ ਸੇਮ ਚੀਜ਼ਾਂ, ਮਤਲਬ ਸੇਮ ਟੂ ਸੇਮ ਤਾਂ ਕੀ ਕਹਿਣਾ, ਕੁਰਕੋਮਾਈਨ ਮਤਲਬ ਹਲਦੀ, ਹਲਦੀ ਦੀ ਪਿਓਰੈਸਟ ਫਾਰਮ ਹੈਗੀ ਹੈ ਕੁਰਕੋਮਾਈਨ।
ਹੂੰ ਹੂੰ
ਹੁਣ ਬੰਦਾ ਹਲਦੀ ਨਹੀਂ ਖਾ ਰਿਹਾ, ਉਹਨੂੰ ਅਸੀਂ ਕਹਿੰਦੇ ਹਲਦੀ, ਔਰ ਤੁਸੀਂ ਫਿਰ ਉਹੀ ਦੇਸੀ ਗੱਲਾਂ ਤੁਹਾਡੀਆਂ, ਕੁਰਕੋਮੀਨ ਖਾਣਾ ਚਾਹੀਦਾ ਜੋਧਾ ਜੀ।
ਹੂੰ ਹੂੰ
ਜੋਧਾ ਜੀ ਕਹਿੰਦੇ ਭਾਈ ਜੀ ਹਲਦੀ ਆ ਇਹ, ਕੋਈ ਫਰਕ ਨਹੀਂ।
ਹੂੰ ਹੂੰ
ਹੁਣ ਜਿਹੜੀ ਹਲਦੀ ਆ, ਤੁਸੀਂ ਦੇਖਿਆ ਹੋਊਗਾ ਅੱਗੇ ਕਿਸੇ ਦੇ ਸੱਟ ਫੇਟ ਲੱਗ ਜੇ ਤੇ ਮਾਵਾਂ ਦੁੱਧ ਦੇ ਵਿੱਚ ਅੱਧਾ ਚਮਚਾ ਉਹਨਾਂ ਨੇ ਹਲਦੀ ਦਾ ਮਿਲਾਉਣਾ ਤੇ ਰਾਤ ਨੂੰ ਵੀ ਪਿਆ ਦੇਣਾ ਜਵਾਕ ਨੂੰ, ਸਵੇਰ ਵੀ ਪਿਆ ਦੇਣਾ ਜਵਾਕ ਨੂੰ।
ਹੂੰ
ਹੁਣ ਖਾਸ ਕਰਕੇ ਦੁੱਧ ਦੇ ਨਾਲ ਹੀ ਕਿਉਂ ਦੇਣਾ?
ਹੂੰ
ਦੁੱਧ ਦੇ ਅੰਦਰ ਹੁੰਦਾ ਜੀ ਪ੍ਰੋਟੀਨ ਕੈਸੀਨ ਨਾਮ ਦਾ।
ਓਕੇ।
ਕੈਸੀਨ ਪ੍ਰੋਟੀਨ ਦੀ ਖਾਸੀਅਤ ਸਭ ਤੋਂ ਵੱਡੀ ਕੀ ਹੁੰਦੀ ਹੈ? ਵੈਸੇ ਜਿੰਮ ਵਾਲੇ ਜਿਹੜੇ ਹੁੰਦੇ ਆ ਕਾਫੀ ਪੜ੍ਹੇ ਲਿਖੇ, ਸਮਝਦਾਰ, ਇੰਟੈਲੀਜੈਂਟ ਹੁੰਦੇ ਆ, ਤਾਂ ਹੀ ਹਾਰਟ ਅਟੈਕ ਨਾਲ ਕਈ ਵਾਰੀ ਤੁਸੀਂ ਦੇਖਿਆ ਹੋਊਗਾ ਵੀ ਸਟੀਰੋਇਡ ਦੀ ਓਵਰਡੋਜ਼ ਕਰਕੇ ਡੈਥ ਵੀ ਹੋ ਜਾਂਦੀ ਹੈ।
ਹੂੰ
ਸੋ ਇਹ ਓਵਰ ਐਜੂਕੇਟਡ ਹੁੰਦੇ ਆ, ਇਹਨਾਂ ਨੂੰ ਗਾਈਡ ਕਰਨਾ ਥੋੜ੍ਹਾ ਤਰੀਕੇ ਨਾਲ ਪੈਂਦਾ ਆਪਾਂ ਨੂੰ।
ਹੂੰ
ਔਰ ਇਹ ਹਰ ਬੰਦੇ ਵਾਸਤੇ ਨਹੀਂ ਗੱਲ ਕਹਿੰਦੇ, ਉਹਨਾਂ ਵਾਸਤੇ ਕਹਿੰਦੇ ਜਿਹੜੇ ਇੰਸਟੈਂਟ ਰਿਜ਼ਲਟ ਚਾਹੁੰਦੇ ਆ, ਤੇ ਉਹ ਬਹੁਤ ਈਜ਼ੀ ਟਾਰਗੇਟ ਹੁੰਦੇ ਆ ਮਾਰਕੀਟਰ ਵਾਸਤੇ ਵੀ ਇਹਨਾਂ ਨੂੰ ਹਲਦੀ ਵੇਚਣੀ ਆ, ਪਰ ਵੇਚਣੀ ਕੁਰਕੁਮਾਈਨ ਕਹਿ ਕੇ।
ਓਕੇ।
ਜੇ ਹਲਦੀ ਫਰਜ਼ ਕਰ ਲਓ ਦਸ ਰੁਪਏ ਕਿਲੋ ਆ, ਇਹਨਾਂ ਨੂੰ ਉਹੀ ਹਲਦੀ ਕੈਪਸੂਲ 'ਚ ਭਰ ਕੇ ਇੱਕ ਸੌ ਵੀਹ ਰੁਪਏ ਕਿਲੋ ਵੇਚਣੀ ਆ।
ਹੂੰ ਜੀ।
ਸੇਮ ਚੀਜ਼ ਆ, ਕਿਉਂਕਿ ਉਹ ਪੜ੍ਹੇ ਲਿਖੇ ਨੇ, ਉਹਨਾਂ ਨੂੰ ਸਿਰਫ ਚਾਰ ਚੀਜ਼ਾਂ ਅੰਗਰੇਜ਼ੀ ਦੀਆਂ ਪੜ੍ਹਾਉਣੀਆਂ ਨੇ ਤੇ ਉਹਨਾਂ ਨੇ ਕਹਿਣਾ ਵਾਹ ਜੀ ਵਾਹ, ਜਿਹੜਾ ਬਾਡੀ ਬਿਲਡਰ ਕੁਰਕੁਮਾਈਨ ਨਹੀਂ ਖਾਂਦਾ ਉਹ ਤਾਂ ਬਾਡੀ ਬਿਲਡਰ ਹੀ ਨਹੀਂ।
ਹੂੰ ਹੂੰ ਹੂੰ
ਠੀਕ ਹੋ ਗਿਆ ਜੀ।
ਜੀ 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 ਜੀ।
ਹੁਣ ਤੁਸੀਂ ਦੇਖਿਆ ਹੋਊਗਾ ਉਹ ਹਲਦੀ ਦਾ ਦਿੰਦੇ ਸੀਗੇ ਤੇ ਦੁੱਧ ਦੇ ਨਾਲ ਦਿੰਦੇ ਸੀ। ਦੁੱਧ ਦੇ ਵਿੱਚ ਪ੍ਰੋਟੀਨ ਹੁੰਦਾ ਕੈਸੀਨ ਦਾ, ਵੇ ਪ੍ਰੋਟੀਨ ਵੀ ਇਹਦੇ ਵਿੱਚ ਪਾਇਆ ਜਾਂਦਾ, ਪਰ ਉਹਦੇ ਪ੍ਰੋਸੈਸ ਅੱਗੇ ਦੇ ਕੇ ਕਰਨਾ ਪੈਂਦਾ ਵਾ।
ਹੂੰ ਠੀਕ ਹੈ।
ਜਿਹੜਾ ਕੈਸੀਨ ਪ੍ਰੋਟੀਨ ਆ, ਇਹਦੀ ਸਭ ਤੋਂ ਪਿਆਰੀ, ਸਭ ਤੋਂ ਵਧੀਆ, ਸਭ ਤੋਂ ਚੰਗੀ ਖਾਸੀਅਤ ਕੀ ਹੈ?
ਹੂੰ
ਇਹ ਸਲੋ ਰਿਲੀਜ਼ਿੰਗ ਪ੍ਰੋਟੀਨ ਆ।
ਓਕੇ।
ਸਲੋ ਰਿਲੀਜ਼ਿੰਗ ਪ੍ਰੋਟੀਨ ਕਿਵੇਂ ਆ? ਤੁਸੀਂ ਦੇਖੋਗੇ ਇੱਕ ਤਾਂ ਆਪਾਂ ਪ੍ਰੋਟੀਨ ਪੀਤਾ, ਸਰੀਰ ਨੇ ਪੂਰੀ ਬਾਡੀ ਦੇ ਵਿੱਚ ਮਿਕਸਅਪ ਹੋਇਆ, ਡਾਈਜੈਸਟ ਹੋਇਆ, ਉਹ 'ਚੋਂ ਐਨਰਜੀ ਸਕ ਆਊਟ ਕੀਤੀ ਤੇ ਉਹਦੀ ਅੱਗੇ ਜਾ ਕੇ ਮਲ ਬਣਿਆ, ਪੋਟੀ ਬਣੀ, ਉਹ ਨਿਕਲ ਗਿਆ। ਪ੍ਰੋਟੀਨ ਜਿਹੜਾ ਉਹ 'ਚੋਂ ਲੈਣਾ ਸੀ ਉਹ ਲੈ ਲਿਆ।
ਠੀਕ ਹੈ।
ਕੈਸੀਨ ਦੀ ਖਾਸੀਅਤ ਕੀ ਹੁੰਦੀ ਆ? ਕੈਸੀਨ ਦੀ ਖਾਸੀਅਤ ਹੁੰਦੀ ਆ ਉਹ ਹੌਲੀ ਹੌਲੀ ਨਿਕਲਦਾ, ਹੌਲੀ ਹੌਲੀ ਸਰੀਰ 'ਚ ਰਚਦਾ, ਹੌਲੀ ਹੌਲੀ ਸਰੀਰ ਨੂੰ ਲੱਗਦਾ, ਤਾਂ ਉਹਨੂੰ ਟਾਈਮ ਮਿਲ ਜਾਂਦਾ।
ਠੀਕ ਹੈ। ਹੂੰ
ਅੱਛਾ, ਆਪਣੇ ਬਜ਼ੁਰਗ ਰਾਤ ਨੂੰ ਦੁੱਧ ਪੀਂਦੇ ਸੀਗੇ ਕਿਉਂਕਿ ਬਾਈ ਅੱਗੇ ਬਾਰਾਂ ਘੰਟੇ ਅਸੀਂ ਦੁੱਧ ਨਹੀਂ ਪੀਣਾ, ਅਸੀਂ ਕੋਈ ਖੁਰਾਕ ਨਹੀਂ ਖਾਣੀ।
ਹੂੰ ਹੂੰ ਠੀਕ ਹੈ।
ਤਾਂ ਆਹ ਜਦੋਂ ਹੁਣ ਦੁੱਧ ਪੀ ਲਿਆ ਰਾਤ ਨੂੰ, ਤਾਂ ਸਾਰੀ ਰਾਤ ਹੌਲੀ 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 ਸਾਰੇ ਵਾਈਟਲ ਔਰਗਨਸ ਨੂੰ ਪ੍ਰੋਟੀਨ ਦੀ ਮਾਤਰਾ, ਤਾਕਤ ਦਿੰਦਾ ਰਹੂਗਾ, ਸਪਲਾਈ ਕਰਦਾ ਰਹੂਗਾ।
ਠੀਕ ਹੈ। ਹੂੰ ਹੂੰ ਹੂੰ
ਹੁਣ ਦਿੱਕਤ ਕਿੱਥੇ ਆ ਗਈ? ਦੁੱਧ ਦੇ ਪੀਂਦੇ ਆਪਾਂ ਤਾਂ ਪੀਤਾ ਕੈਸੀਨ ਵਾਸਤੇ, ਪ੍ਰੋਟੀਨ ਵਾਸਤੇ, ਪਰ ਦੁੱਧ ਦੇ ਨਾਲ ਆਪਾਂ ਨੂੰ ਕੀ ਮਿਲਿਆ?
ਠੀਕ ਹੈ। ਠੀਕ ਹੈ।
Uric acid.
Okay.
ਉਹਦਾ ਕਾਰਨ ਪੱਠੇ ਕਿਹੜੇ ਪਏ ਸੀ?
ਹੂੰ
ਯੂਰੀਏ ਵਾਲੇ।
ਓਕੇ।
ਸਾਰਾ ਕੁਝ ਨਕਲੀ ਹੋ ਗਿਆ ਜੀ। ਹੁਣ ਦੁੱਧ ਦੇ ਵਿੱਚ ਉਹੀ ਅਸਰ ਆ ਗਿਆ।
ਹੂੰ
ਹੁਣ ਤੁਸੀਂ ਕੈਸੀਨ ਪ੍ਰੋਟੀਨ ਦੀ ਮਾਤਰਾ ਚੈੱਕ ਕਰਾਉਂਗੇ ਜੀ, ਤੇ ਜਿਹੜੇ ਪਹਿਲਾਂ ਆਪਣੇ ਦੁੱਧ ਹੁੰਦੇ ਸੀਗੇ, ਹਰ ਬੱਚਾ ਫੈਟ ਲੈਸ ਦੁੱਧ ਪੀਣਾ ਚਾਹੁੰਦਾ, ਇੱਕ ਪਰਸੈਂਟ ਫੈਟ ਵਾਲਾ ਦੁੱਧ ਪੀਣਾ ਚਾਹੁੰਦਾ।
ਹੂੰ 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 ਹੂੰ
ਤੇ ਆਪਾਂ ਨੂੰ ਅੱਜ ਦੀ ਡੇਟ ਦੇ ਵਿੱਚ ਇੱਕ ਚੀਜ਼ ਮੈਂ ਪ੍ਰੈਕਟੀਕਲ ਅਜਮਾਈ ਹੋਈ ਆ, ਮੈਡੀਕਲ ਸਾਇੰਸ ਜਦੋਂ ਗਰੋਥ ਕਰਦੀ ਆ ਉਹ ਹੌਲੀ ਹੌਲੀ ਪ੍ਰੂਫ ਕਰ ਦਿੰਦੀ ਆ ਵੀ ਇਹੀ ਸਹੀ ਹੈ ਜੀ।
ਹੂੰ ਠੀਕ ਹੈ।
ਕੁਛ ਕੁ ਸਾਲਾਂ ਬਾਅਦ ਫਿਰ ਉਹ ਹੋਰ ਸਟੱਡੀ ਕੱਢ ਦਿੰਦੀ ਆ ਵੀ ਨਹੀਂ ਨਹੀਂ ਜੀ ਇੱਦਾਂ ਨਹੀਂ ਠੀਕ ਸੀ, ਹੁਣ ਆਹ ਠੀਕ ਆ।
ਇਹ ਤਾਂ ਠੀਕ ਨਹੀਂ ਸੀ। ਹੂੰ ਹੂੰ ਹੂੰ
ਇਸ ਟਾਈਮ ਦੇ ਉੱਤੇ ਸਟੱਡੀ ਚੱਲ ਰਹੀ ਵੀ ਦੁੱਧ ਨਹੀਂ ਪੀਣਾ ਚਾਹੀਦਾ, ਪਨੀਰ ਨਹੀਂ ਖਾਣਾ ਚਾਹੀਦਾ।
ਹੂੰ ਹੂੰ
ਤੇ ਅੱਜ ਤੋਂ ਕੁਛ ਟਾਈਮ ਪਹਿਲਾਂ ਇੱਕ ਸਟੱਡੀ ਹੋਈ ਸੀ ਜਿਹ 'ਚੋਂ ਕਹਿੰਦੇ ਸੀ ਪਨੀਰ ਖਾਓ, ਦੁੱਧ ਪੀਓ, ਤੁਹਾਡੀ ਬੋਨਸ ਵਾਸਤੇ healthy ਆ।
ਦੁੱਧ ਪੀਓ, ਹੂੰ ਹੂੰ
ਤੁਸੀਂ ਦੁੱਧ 'ਚ ਆਹ ਪਾਊਡਰ ਪਾ ਕੇ ਪੀਣਾ ਸ਼ੁਰੂ ਕਰੋ, ਤੁਹਾਡੇ ਇਹ ਬੱਚੇ ਵਧਣਗੇ, ਇਹ ਹਾਈਟ ਵਧੂਗੀ, ਗਰੋਥ ਹਾਰਮੋਨਸ ਵਧਾਉਣਗੇ ਬੱਚਿਆਂ ਦੇ।
ਹੂੰ ਹੂੰ ਹੂੰ
ਤੇ ਜਿਸ ਤਰ੍ਹਾਂ ਹੀ ਹੁਣ ਅਸੀਂ ਵੱਡੇ ਹੋਏ, ਹੁਣ ਉਹੀ ਸਾਇੰਸ ਇਹ ਸਾਬਿਤ ਕਰਨ ਤੇ ਲੱਗੀ ਹੋਈ ਆ ਵੀ ਕਿਸ ਤਰ੍ਹਾਂ ਦੁੱਧ ਪੀਂਦੇ ਸਾਰ ਬੰਦੇ ਦਾ ਯੂਰਿਕ ਐਸਿਡ ਵੱਧ ਜਾਂਦਾ ਜੀ।
ਹੂੰ ਹੂੰ ਜੀ ਜੀ।
ਵਾਹ,
ਅੱਛਾ ਯੋਧਾ ਜੀ, ਫਿਰ ਇੱਕ ਹੋਰ ਗੱਲ ਹੈਗੀ ਹੈ, ਤੁਸੀਂ ਅੱਜ ਖਾਸ ਕਰਕੇ ਜਿਹੜਾ ਨੁਸਖਾ ਫਾਰਮੂਲਾ ਕਹਿ ਰਹੇ ਹੋ ਵੀ ਜਿਨ੍ਹਾਂ ਦੇ ਸਵੈਲਿੰਗ ਸਰਦੀਆਂ ਦੇ ਵਿੱਚ ਆ ਜਾਂਦੀ ਹੈ, ਹੱਥਾਂ ਦੇ ਪੋਟੇ, ਪੈਰਾਂ ਦੀਆਂ ਉਂਗਲਾਂ ਜਿਹੜੀਆਂ ਤੁਸੀਂ ਕਹਿ ਰਹੇ ਹੋ ਕਿ ਸੁੱਜ ਜਾਂਦੀਆਂ ਨੇ, ਸੁੱਜ ਕੇ ਮੋਟੀਆਂ ਹੋ ਜਾਂਦੀਆਂ ਨੇ, ਬਾਹਾਂ ਸਵੈਲ ਕਰ ਲੈਂਦੀਆਂ ਨੇ, ਅੰਗੂਠੀ ਪਾ ਲੈਂਦੇ ਹਾਂ ਅਸੀਂ ਲੇਕਿਨ ਉਹ ਨਿਕਲਦੀ ਨਹੀਂ ਇਸ ਤਰ੍ਹਾਂ ਦੇ ਮੌਸਮ ਦੇ ਵਿੱਚ, ਫਿਰ ਉੱਥੇ ਹਲਦੀ ਕੀ ਕਰੂਗੀ?
ਬਿਲਕੁਲ ਬਿਲਕੁਲ। ਵੇਖੋ, ਸਭ ਤੋਂ ਪਹਿਲੀ ਚੀਜ਼ ਕੀ ਹੈ, ਸੋਜਿਸ਼ ਉਦੋਂ ਆਉਣੀ ਹੈ ਜਦੋਂ ਸਰੀਰ ਨੂੰ ਲੱਗਣਾ ਵੀ ਇੱਥੇ ਮੈਨੂੰ ਪ੍ਰੋਟੈਕਸ਼ਨ ਦੀ ਲੋੜ ਆ।
ਹੂੰ
ਤੁਸੀਂ ਦੇਖਿਆ ਉਹ ਕਿਸੇ ਇਨਸਾਨ ਦੇ ਪਸ ਭਰ ਗਈ, ਪਸ ਤਾਂ ਭਰੀ ਹੁਣ ਉਹ ਤਾਂ ਇਕੱਲੀ ਫਿੰਸੀ ਜੀ ਹੋਵੇ, ਪਰ ਜਦੋਂ ਪਸ ਵੱਡੀ ਭਰ ਜਾਂਦੀ ਹੈ ਤਾਂ ਉਹਦੇ ਆਲੇ ਦੁਆਲੇ ਸੋਜਿਸ਼ ਵੀ ਆ ਜਾਂਦੀ ਆ।
ਹੂੰ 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 ਠੀਕ ਹੈ,
ਉਹਦਾ ਕਾਰਨ ਕੀ ਆ? ਸਰੀਰ ਉੱਥੇ ਐਂਟੀਬਾਡੀਜ਼ ਵੱਧ ਤੋਂ ਵੱਧ ਮਾਤਰਾ ਦੇ ਵਿੱਚ ਭੇਜ ਰਿਹਾ ਵਾ ਵੀ ਛੇਤੀ ਤੋਂ ਛੇਤੀ ਆਪਾਂ ਇਹਨੂੰ ਠੀਕ ਕਰੀਏ, ਰਿਕਵਰੀ ਕਰੀਏ।
ਠੀਕ ਹੈ, ਠੀਕ ਹੈ।
ਸਾਡੇ ਕੋਲ ਇੱਕ ਲੇਡੀ ਸੀਗੇ amritsar ਦੇ, ਉਹਨਾਂ ਨੂੰ ਪੂਰਾ ਸਰੀਰ ਸੁੱਜਿਆ ਹੋਇਆ।
ਹੂੰ
ਅਸੀਂ ਉਹਨਾਂ ਨੂੰ ਇਕੱਲਾ ਮਹਾਰਾਜਾ ਸ਼ਾਹੀ ਸ਼ਰਬਤ ਪਿਆਇਆ।
ਹੂੰ ਹੂੰ
ਮਹਾਰਾਜਾ ਸ਼ਾਹੀ ਸ਼ਰਬਤ ਪੀਣ ਤੋਂ ਬਾਅਦ ਪੰਦਰਾਂ ਦਿਨ ਬਾਅਦ ਕਹਿੰਦੇ ਮੇਰੀ ਸੋਜ ਅੱਧੀ ਰਹਿ ਗਈ।
ਹੂੰ
ਹੁਣ ਉੱਥੋਂ ਆਪਾਂ ਨੂੰ ਗੱਲ ਸਮਝ ਲੱਗਦੀ ਆ ਵੀ ਲਿਵਰ ਸਟਰੋਂਗ ਹੋਇਆ, ਲਿਵਰ ਨੇ ਸਟਰੋਂਗ ਹੋ ਗਿਆ ਕਿਆ ਕਿ ਆਪਣੇ ਸਾਰੇ ਹੀ ਕੰਮ ਸਾਂਭ ਲਏ।
ਹੂੰ ਠੀਕ ਹੈ।
ਹੁਣ ਨਹੀਂ ਤਾਂ ਪਹਿਲਾਂ ਲਿਵਰ ਦੇ ਫੈਟੀ ਲਿਵਰ ਕੀ ਚੀਜ਼ ਹੈ ਜੀ?
ਹੂੰ
ਲਿਵਰ ਦੇ ਉੱਤੇ ਫੈਟ ਆਉਣੀ, ਲਿਵਰ ਦੇ ਉੱਤੇ ਫੈਟ ਆ ਗਈ, ਇਨਫਲੇਮੇਸ਼ਨ ਹੋ ਗਈ।
ਠੀਕ ਹੈ, ਠੀਕ ਹੈ।
ਇਨਫਲੇਮੇਸ਼ਨ ਜਦੋਂ ਵੱਧ ਗਈ, ਸੇਮ ਚੀਜ਼ ਤੁਹਾਡੀ ਸਾਰੀ ਬਾਡੀ ਦੇ ਵਿੱਚ ਆ, ਯੂਰਿਕ ਐਸਿਡ, ਕੋਲੈਸਟਰੋਲ, ਤੁਹਾਡੀ ਸਕਿਨ ਦੀ ਇਨਫੈਕਸ਼ਨ ਹੋ ਗਈ, ਬੁਖਾਰ ਚੜ੍ਹਨਾ, ਇਹ ਸਾਰੀਆਂ ਇਨਫਲੇਮੇਟਰੀ ਡਿਜ਼ੀਜ਼ ਦੇ ਵਿੱਚ ਹੀ ਆ ਜਾਂਦੀਆਂ।
ਹੂੰ ਹੂੰ ਉਹਦੇ 'ਚ ਕੰਮ ਕਰੂਗੀ ਹਲਦੀ?
ਤੁਸੀਂ ਦੇਖੋ ਜੀ, ਰੋਗਾਂ ਦੇ ਰੋਗ ਠੀਕ ਕਰ ਦਿੰਦੀ ਹੈ ਇਹ, ਰੋਗਾਂ ਦੇ ਰੋਗ ਠੀਕ ਕਰ ਦਿੰਦੀ ਹੈ।
ਹੂੰ ਰੋਗਾਂ ਦੇ ਰੋਗ।
ਜਿਹੜੇ ਬੰਦੇ ਕਹਿੰਦੇ ਅਸੀਂ ਬਹੁਤ ਰੋਗੀ ਹਾਂ, ਚਮੜੀ ਦਾ ਰੋਗ ਹੁੰਦਾ ਉਹਨਾਂ ਲੋਕਾਂ ਵਾਸਤੇ ਕਾਰੀਗਰ ਆ, ਲੀਵਰ ਦਾ ਰੋਗ ਹੁੰਦਾ ਉਹਨਾਂ ਲੋਕਾਂ ਵਾਸਤੇ ਕਾਰੀਗਰ ਆ।
ਹੂੰ ਹੂੰ
ਬੇਸਿਕਲੀ ਇੱਕ ਚੀਜ਼ ਸਮਝੋ, ਜਿੱਥੇ ਵੀ ਆਪਣੇ ਕੋਈ ਸਰੀਰ ਦੇ ਵਿੱਚ ਦਿੱਕਤ ਆ ਗਈ ਤਾਂ ਉੱਥੇ ਜ਼ਖਮ ਬਣ ਗਿਆ।
ਠੀਕ ਹੈ,
ਹਲਦੀ ਦਾ ਸਭ ਤੋਂ ਪਿਆਰਾ ਕੰਮ ਕੀ ਹੈ? ਇਹਨੇ ਜ਼ਖਮ ਭਰ ਦੇਣੇ।
ਠੀਕ ਹੈ।
ਹੁਣ ਤੁਹਾਡੇ ਸਰੀਰ ਦੇ ਵਿੱਚ ਤੁਹਾਨੂੰ ਕੱਲ੍ਹ ਪਰਸੋਂ ਤੱਕ ਯੂਰਿਕ ਐਸਿਡ ਸੀਗਾ, ਤੁਸੀਂ ਸ਼ਰਬਤ ਪੀਤਾ, ਯੂਰਿਕ ਐਸਿਡ ਬੰਦ ਕਰਤਾ।
ਹੂੰ
ਅਸੀਂ ਵੀ ਕਈ ਵਾਰੀ ਦਿੰਦੇ ਹੁੰਦੇ ਵੀ ਮਹਾਰਾਜਾ ਸ਼ਾਹੀ ਸ਼ਰਬਤ ਦੇ ਨਾਲ ਤੁਸੀਂ ਸਵੇਰੇ ਉੱਠ ਕੇ ਇੱਕ ਚਮਚਾ ਹਲਦੀ ਦਾ ਘੋਲ ਕੇ ਦੁੱਧ ਦਾ ਪੀਆ ਕਰੋ।
ਠੀਕ ਹੈ।
ਇੱਕ ਤਾਂ ਹੱਡੀਆਂ ਨੂੰ ਜਾਨ ਦਿੰਦਾ, ਵਾਲਾਂ ਨੂੰ ਜਾਨ ਦਿੰਦਾ, ਅੱਖਾਂ ਨੂੰ ਜਾਨ ਦਿੰਦਾ, ਦਿਮਾਗ ਨੂੰ ਜਾਨ ਦਿੰਦਾ।
ਹੂੰ ਹੂੰ
ਕਿਸੇ ਪ੍ਰਕਾਰ ਦੀ ਕਮਜ਼ੋਰੀ ਸਰੀਰ 'ਚ ਹੋਵੇ ਤੇ ਹਲਦੀ ਹਿੰਮਤ ਰੱਖਦੀ ਉਹਦੀ ਰਿਪੇਅਰ ਕਰਨ ਦੇ ਵਿੱਚ।
ਹੂੰ ਤੇ ਕਿੰਨੇ ਟਾਈਮ 'ਚ ਸਵੈਲਿੰਗ ਵਗੈਰਾ ਉਤਰ ਜਾਂਦੀ ਜਿਹੜਾ ਤੁਹਾਡਾ ਨੁਸਖਾ ਫਾਰਮੂਲਾ ਇਸਤੇਮਾਲ ਕਰੂਗਾ ਦੁੱਧ ਦੇ ਨਾਲ ਹਲਦੀ ਵਾਲਾ, ਕਿਸ ਵੇਲੇ ਇਹਦਾ ਇਸਤੇਮਾਲ ਕਰਨਾ?
ਵੇਖੋ, ਜੇਕਰ ਤੁਸੀਂ ਹਲਦੀ ਦੇ ਨਾਲ, ਹਲਦੀ ਵਾਲੇ ਦੁੱਧ ਦੇ ਨਾਲ ਮਹਾਰਾਜਾ ਸ਼ਾਹੀ ਸ਼ਰਬਤ ਉਪਯੋਗ ਕਰਦੇ ਹੋ ਤਾਂ ਪਹਿਲੇ ਪੰਤਾਲੀਵੇਂ ਦਿਨ ਦੇ ਵਿੱਚ ਵਿੱਚ ਤੁਹਾਨੂੰ ਰਿਸਪੌਂਸ ਦਿਖ ਜੂਗਾ।
ਵਿਦਇਨ ਫਸਟ ਫੋਰਟੀ ਫਾਈਵ ਡੇਜ਼।
ਠੀਕ ਹੈ।
ਜੇਕਰ ਸੋਜਿਸ਼ ਘੱਟ ਵੱਧ ਹੈ, ਸੱਟ ਫੇਟ ਲੱਗੀ ਹੈ, ਤਾਂ ਪਹਿਲੇ ਬਹੱਤਰ ਤੋਂ ਅੜਤਾਲੀ ਘੰਟੇ, ਅੜਤਾਲੀ ਤੋਂ ਬਹੱਤਰ ਘੰਟਿਆਂ ਦੇ ਵਿੱਚ ਵਿੱਚ ਤੁਹਾਨੂੰ ਫਰਕ ਦਿਖਣਾ ਸ਼ੁਰੂ ਹੋ ਜਾਏਗਾ।
ਜੀ ਜੀ। ਅੱਛਾ, ਫਿਰ ਬਹੁਤ ਵਾਰ ਹੁੰਦਾ ਜੀ ਕਈਆਂ ਨੂੰ ਹਲਦੀ ਪਸੰਦ ਨਹੀਂ ਹੈ, ਕਿਸੇ ਨੂੰ ਟੇਸਟ ਪਸੰਦ ਨਹੀਂ ਹੈ, ਤੇ ਫਿਰ ਇਕੱਲਾ ਮਹਾਰਾਜਾ ਸ਼ਾਹੀ ਸ਼ਰਬਤ ਕੰਮ ਕਰੂ?
ਮਹਾਰਾਜਾ ਸ਼ਾਹੀ ਸ਼ਰਬਤ ਕੰਮ ਕਰੂ, ਪਰ ਮਸਲਾ ਇਹ ਹੈ ਵੀ ਜੇ ਘਰੇਲੂ ਨੁਕਤਾ ਵਰਤਿਆ ਜਾਵੇ ਸਸਤਾ ਪਊਗਾ।
ਠੀਕ ਹੈ।
ਹਾਂ, ਮਸਲਾ ਇਹ ਹੈ, ਜੇ ਘਰੇਲੂ ਨੁਕਤਾ ਵਰਤਿਆ ਜਾਵੇ ਸਸਤਾ ਪਊਗਾ।
ਹੂੰ
ਮਹਾਰਾਜਾ ਸ਼ਾਹੀ ਸ਼ਰਬਤ ਇਕੱਲਾ ਮਤਲਬ ਹਲਦੀ ਵਾਲਾ ਚੀਜ਼ਾਂ ਵਾਸਤੇ ਨਹੀਂ ਕੰਮ ਕਰਦਾ, ਹੋਰ ਬੜੀਆਂ ਚੀਜ਼ਾਂ ਦੇ ਵਿੱਚ ਕੰਮ ਕਰਦਾ। ਫੈਟੀ ਲਿਵਰ ਹੋ ਗਿਆ, ਕੋਲੈਸਟਰੋਲ ਹੋ ਗਿਆ, ਯੂਰਿਕ ਐਸਿਡ ਹੋ ਗਿਆ, ਸਕਿਨ ਇਨਫੈਕਸ਼ਨ ਹੋ ਗਈ, ਹੇਅਰ ਫਾਲ ਵਾਲੇ ਤੁਸੀਂ ਦੇਖੇ ਬੜੇ ਹੈਰਾਨ ਮੰਨਿਆ ਸੀ ਵੀ ਯਾਰ ਹੇਅਰ ਫਾਲ ਨੂੰ ਕਿਵੇਂ ਇਹ ਠੀਕ ਕਰ ਰਿਹਾ ਵਾ।
ਜਿਵੇਂ ਕਿ
ਬਟ ਉਹਦੇ ਪਿੱਛੇ ਸਮਝ ਲੱਗਦਾ ਹੈ ਵੀ ਜਦੋਂ ਅੱਸੀ ਪਰਸੈਂਟ ਰੋਗ ਹੀ ਤੁਹਾਡੇ ਲਿਵਰ ਤੋਂ ਨੇ ਤੇ ਲੀਵਰ ਹੀ ਨਹੀਂ ਸਹੀ ਕੰਮ ਕਰ ਰਿਹਾ, ਤਾਂ ਫਿਰ ਦਿੱਕਤ ਆਉਣੀ ਆਉਣੀ ਆ।
ਹੂੰ ਜੀ। ਅੱਛਾ ਯੋਧਾ ਜੀ, ਜੇਕਰ ਤੁਹਾਨੂੰ ਮਿਲਣਾ ਹੋਵੇ ਫਿਰ ਮਿਲਣ ਦਾ ਕੀ ਢੰਗ ਹੈਗਾ, ਕੀ ਰਸਤਾ ਕੀ ਹੈ ਤੁਹਾਡੇ ਨਾਲ ਤੱਕ ਰਾਬਤਾ ਕਰਨ ਦਾ? ਬਹੁਤ ਲੋਕ ਕਾਲਿੰਗ ਕਹਿੰਦੇ ਨੇ ਇਸ ਅਸੀਂ ਤਾਂ ਯੋਧਾ ਸਿੰਘ ਨੂੰ ਹੀ ਮਿਲਣਾ।
ਜੇਕਰ ਤੁਸੀਂ ਦੇਖੋ ਇਸ ਤਰ੍ਹਾਂ ਦਾ ਵਿਚਾਰ ਰੱਖਦੇ ਹੋ ਤਾਂ ਸੋਮਵਾਰ ਵੀਰਵਾਰ ਮੇਰੇ ਫਾਦਰ ਮਿਲਦੇ ਨੇ ਇੱਥੇ ਲੁਧਿਆਣੇ, ਅਤੇ ਮੰਗਲਵਾਰ ਅਸੀਂ ਹੁਣ ਰੀਸੈਂਟਲੀ ਸਾਡੀ ਡਿਊਟੀ ਲੱਗੀ ਆ, ਉਹ ਕਹਿੰਦੇ ਚਾਰ ਘੰਟੇ ਦੀ ਤੁਸੀਂ ਡਿਊਟੀ ਜ਼ਰੂਰ ਨਿਭਾਓ, ਅਤੇ ਸਾਡੀ ਜ਼ਿੰਮੇਵਾਰੀ ਦਿੱਤੀ ਗਈ ਹੈ ਵੀ ਬਾਰਾਂ ਤੋਂ ਚਾਰ ਮੰਗਲਵਾਰ ਦੇ ਦਿਨ, ਟਿਊਜ਼ਡੇ ਦੇ ਦਿਨ ਤੁਸੀਂ ਚੁਹੱਤਰ ਸੱਤ ਛਿਆਨਵੇਂ ਬਾਈ ਹਜ਼ਾਰ 'ਤੇ ਸੰਪਰਕ ਕਰਕੇ ਇੱਕ ਵਾਰੀ ਆ ਸਕਦੇ ਹੋ।
ਠੀਕ ਹੈ। ਹੂੰ ਠੀਕ ਹੈ।
ਅਤੇ ਜਦੋਂ ਤੁਸੀਂ ਆਉਂਗੇ ਤਾਂ ਆਪਦੀਆਂ ਰਿਪੋਰਟਸ ਨਾਲ ਜ਼ਰੂਰ ਲੈ ਕੇ ਆਇਓ।
ਠੀਕ ਹੈ।
ਉਹਦੇ ਨਾਲ ਕੀ ਆ, ਦੇਖੋ ਅਸੀਂ ਕੋਈ ਦਾਰਸ਼ਨੀ ਨਹੀਂ ਹੈਗੇ, ਅਸੀਂ ਕੋਈ ਪਰਮਾਤਮਾ ਨਹੀਂ ਹੈਗੇ ਵੀ ਅਸੀਂ ਬਹੁਤ ਪਰੇ ਦੀ ਸੋਚ ਰੱਖ ਸਕੀਏ।
ਠੀਕ ਹੈ।
ਅਸੀਂ ਤਾਂ ਉਹਨਾਂ ਕੀ ਦੇਖ ਸਕਾਂਗੇ ਜੋ ਇਨਸਾਨ ਸਾਡੇ ਸਾਹਮਣੇ, ਉਹਦੇ ਨਾਲ ਵਾਰਤਾਲਾਪ ਕਰਕੇ ਜੋ ਸਾਨੂੰ ਸਮਝ ਆਊਗਾ। ਅਤੇ ਮੋਰ ਓਵਰ ਜਦੋਂ ਸਾਡੇ ਮੂਹਰੇ ਰਿਪੋਰਟਾਂ ਹੋਣਗੀਆਂ ਅਤੇ ਅੱਜ ਦੀ ਰਿਪੋਰਟ ਤੋਂ ਅਤੇ ਪੰਤਾਲੀਵੇਂ ਦਿਨ ਤੋਂ ਬਾਅਦ ਦੀ ਜਦੋਂ ਰਿਪੋਰਟ ਆਪਾਂ ਕਰਾਵਾਂਗੇ, ਉਹਦੇ ਨਾਲ ਤੁਹਾਡਾ ਹੌਸਲਾ ਮੱਲੋ ਮੱਲੀ ਵੱਧ ਜਾਊਗਾ।
ਹੂੰ ਜੀ ਜੀ
ਇੱਕ ਮੈਂ ਗੱਲ ਇਹਦੇ 'ਚ ਹੋਰ ਕਹਿੰਦਾ ਹਾਂ ਫਰੂਕੀ ਜੀ, ਸਾਡੇ ਕੋਲੇ ਉਦੋਂ ਆਇਓ ਜਦੋਂ ਸਾਡੇ ਤੋਂ ਬਾਅਦ ਕੋਈ vaid ਨਹੀਂ ਬਚਣਾ। ਬਸ ਤੁਸੀਂ ਪਹਿਲਾਂ ਸਾਰੀ ਦੁਨੀਆ ਘੁੰਮ ਲਓ, ਸਾਰੇ ਇਲਾਜ ਕਰਾ ਕੇ ਦੇਖ ਲਓ, ਜਦੋਂ ਸਾਡੇ ਕੋਲੇ ਆਉਣਾ, ਇਹ ਸਾਡੇ ਅੱਜ ਤੱਕ ਦਾ ਐਕਸਪੈਰੀਮੈਂਟ ਕਹਿ ਲਓ, ਪ੍ਰੈਕਟੀਕਲ ਕਹਿ ਲਓ ਜਾਂ ਤਜਰਬਾ ਕਹਿ ਲਓ, ਜਿੰਨੇ ਬੰਦੇ ਅੱਜ ਤੱਕ ਆਏ ਨੇ, ਜਿਹੜੇ ਬੰਦੇ ਮੇਰੇ ਫਾਦਰ ਕੋਲੇ ਆਏ ਸੀ ਉਹ ਅੱਜ ਤੱਕ ਉਹਨਾਂ ਦੇ ਬੱਚੇ ਸਾਡੇ ਕੋਲੇ ਹੀ ਆਉਂਦੇ ਆ।
ਜੀ ਜੀ ਜੀ। ਹੂੰ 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 ਹੂੰ
ਸੋ ਸਾਡੇ ਨਾਲ ਇਹ ਮਤਲਬ ਸਾਡੀ ਕਹਿ ਲਓ ਸਮੱਸਿਆ ਵਾ ਵੀ ਅਸੀਂ ਜਦੋਂ ਜੁੜਦੇ ਹਾਂ ਤਾਂ ਫਿਰ ਪਰਿਵਾਰਕ ਤੌਰ 'ਤੇ ਜੁੜਦੇ ਹਾਂ ਅਤੇ ਮੁੜ ਕੇ ਛੱਡਦੇ ਨਹੀਂ ਹੈਗੇ।
ਕੀ ਬਾਤ ਹੈ ਜੀ। ਜੀ, ਬਹੁਤ ਬਹੁਤ ਸ਼ੁਕਰੀਆ ਯੋਧਾ ਜੀ ਸਾਰੀ ਗੱਲਬਾਤ ਲਈ।
ਬਿਲਕੁਲ।
ਤੁਸੀਂ ਦੇਖੋ ਅੱਜ ਦੁੱਧ ਤੇ ਹਲਦੀ ਵਾਲਾ ਨੁਸਖਾ ਫਾਰਮੂਲਾ ਤੁਹਾਡੇ ਨਾਲ ਸ਼ੇਅਰ ਕੀਤਾ ਹੈ। ਅੱਛਾ, ਇਹਨੂੰ ਸਵੇਰੇ ਲੈ ਸਕਦੇ ਯੋਧਾ ਜੀ ਜਾਂ ਸ਼ਾਮ ਵੇਲੇ ਹੀ ਲੈਣਾ?
ਸਵੇਰੇ ਵੀ ਲੈ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ, ਹੁਣ ਤਾਂ ਸਿਆਲ ਆ, ਹੋਰ ਵਧੀਆ।
ਠੀਕ ਹੈ ਜੀ।
ਬਿਲਕੁਲ।
ਜੀ, ਬਹੁਤ ਬਹੁਤ ਸ਼ੁਕਰੀਆ। ਸੋ ਤਸਵੀਰਾਂ ਹੈਗੀਆਂ ਤੁਹਾਨੂੰ ਅਸੀਂ ਦਿਖਾਈਆਂ ਨੇ, ਗੱਲਬਾਤ ਹੈਗੀ ਤੁਹਾਡੇ ਨਾਲ ਅਸੀਂ ਕਰਵਾਈ ਹੈ ਯੋਧਾ ਸਿੰਘ ਜੀ ਦੀ, ਜਿਹੜੀ ayurveda ਦੇ ਪ੍ਰਬੰਧਕ ਨੇ। ਔਰ ਜੇਕਰ ਕਿਸੇ ਨੇ ਯੋਧਾ ਸਿੰਘ ਜੀ ਨੂੰ ਮਿਲਣਾ ਹੈ, ਉਹਨਾਂ ਨਾਲ ਗੱਲਬਾਤ ਕਰਨੀ ਹੈ, ਰਾਬਤਾ ਕਰਨਾ ਹੈ, ਤਾਂ ਮੰਗਲਵਾਰ ਵਾਲੇ ਦਿਨ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਇਹ ਲੁਧਿਆਣਾ ਮਿਲਦੇ ਨੇ, ਲੁਧਿਆਣਾ ਆਫਿਸ ਦੇ ਵਿੱਚ ਮਿਲਦੇ ਨੇ। ਇੱਕ ਵਾਰ ਫੋਨ ਕਰਕੇ ਇਹਨਾਂ ਨਾਲ ਰਾਬਤਾ ਕਰ ਲਿਆ ਜਾਵੇ। ਪਰ ਜਿਹੜੀ ਵੀਡੀਓ ਹੈ, ਇਹ ਵੀਡੀਓ ਦੇਖਣ ਤੋਂ ਬਾਅਦ ਤੁਸੀਂ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਆਪਣੀ ਮਰਜ਼ੀ ਨਾਲ ਇਸਤੇਮਾਲ ਨਹੀਂ ਕਰਨਾ। ਹਮੇਸ਼ਾ ਡਾਕਟਰ ਦੀ ਸਲਾਹ ਉਪਰੰਤ ਹੀ ਇਹਦਾ ਇਸਤੇਮਾਲ ਕਰਨਾ ਹੈ। ਪਰ ਇਹ ਵੀਡੀਓ ਦੇ ਵਿੱਚ ਜੇਕਰ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਹੈ ਵੀਡੀਓ ਦੇਖਣ ਤੋਂ ਬਾਅਦ, ਤਾਂ ਤੁਸੀਂ ਨੰਬਰ ਅਸੀਂ ਦਿੱਤਾ ਹੈ ਯੋਧਾ ਸਿੰਘ ਹੋਰਾਂ ਦੀ ਟੀਮ ਦਾ, ਉਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਯੋਧਾ ਸਿੰਘ ਜੀ ਨਾਲ ਸੰਪਰਕ ਸਾਧ ਜ਼ਰੂਰ ਸਕਦੇ ਹੋ। ਧੰਨਵਾਦ।